Jassi di hatti, bus stand, Morinda ਸ਼ਹਿਰ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀਆਂ ਧੀਆਂ ਵਾਸਤੇ, ਭੈਣਾਂ ਵਾਸਤੇ, ਬਜ਼ੁਰਗਾਂ ਵਾਸਤੇ ਬੜਾ ਹੀ ਅੱਜ ਸੁੰਦਰ ਜਿਹਾ ਸੂਟ ਨੋ ਪ੍ਰੋਫਿਟ ਨੋ ਲਾਸ ਤੇ ਲਿਆ ਰਹੇ ਹਾਂ ਜੀ। ਕਿਉਂ ਜਿਹੜਾ ਮਹੀਨਾ ਚੱਲਦਾ ਜੂਨ ਦਾ ਜੀ, ਕਿਉਂ ਥੋੜਾ ਜਿਹਾ ਗਾਹਕ ਘੱਟ ਹੋਣ ਦਾ ਕਾਰਨ ਇਹ ਜਿਹੜਾ ਸੂਟ ਤੁਹਾਨੂੰ ਦਿਖਾ ਰਹੇ ਹਾਂ ਜੀ, ਬਹੁਤ ਘੱਟ ਰੇਟ ਦੇ ਉੱਤੇ ਖਰੀਦਿਆ ਹੋਇਆ ਜੀ। ਕਿਉਂ ਕੱਪੜਾ ਨਾ ਵਿਕਣ ਦਾ ਕਾਰਨ ਫਿਰ ਕੰਪਨੀਆਂ ਕਹਿੰਦੀਆਂ ਤੁਸੀਂ ਬਰਾਬਰ ਹੀ ਵੇਚੀ ਚੱਲੋ। ਕਿਉਂ ਅਸੀਂ ਤੁਹਾਡੇ ਪਿਆਰ ਦੇ ਸਦਕਾ ਅੱਜ ਜਿਹੜਾ ਸੂਟ ਲਿਆ ਰਹੇ ਹਾਂ ਜੀ, ਇਹਦੀ ਪ੍ਰਾਈਸ ਤਾਂ ਹੈ ਪੰਦਰਾਂ ਸੌ ਰੁਪਏ ਦੇ ਲਗਭਗ। ਦੇਖੋ ਸਲਵਾਰ ਦੀਆਂ ਮੂਹਰੀਆਂ ਜਾਂ ਬਾਜੂ ਕਰ ਲਓ, ਆਹ ਕਾਰਨਰ ਦਾ ਸਟਾਈਲ, ਸਾਰੀ ਕਮੀਜ਼ ਦੇ ਉੱਤੇ ਬੂਟੀਆਂ ਕੱਢੀਆਂ ਹੋਈਆਂ। ਕਲਰ ਚਾਰ ਹੈ। ਆਹ ਦੁਪੱਟਾ ਆਹ ਖੋਲ ਕੇ ਦਿਖਾ ਵੀਰ। ਆਹ ਕਲਰ ਜਾਮਨੀ ਡਾਰਕ, ਨੇਵੀ ਬਲੂ ਤੇ ਬਲੈਕ, ਚਾਰ ਕਲਰ ਦਾ ਸੈੱਟ ਹੈ ਜੀ। ਡਿਜ਼ਾਈਨ ਆਏ ਆ ਤਿੰਨ ਜੀ। ਆਹ ਦੇਖੋ ਛੇ ਛੇ ਕਲਰ ਆ ਜੀ। ਆਹ ਦੁਪੱਟਾ ਜੀ, ਢਾਈ ਮੀਟਰ ਲੰਬੀ ਚੁੰਨੀ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਸਿੰਗਲ ਸੂਟ ਲੈਣਾ, ਜਿਹੜੀਆਂ ਮੇਰੀਆਂ ਭੈਣਾਂ ਨੇ ਵੀਡੀਓ ਲਾਈਕ ਤੇ ਪੇਜ ਨੂੰ ਲਾਈਕ ਕਰਿਆ ਹੋਇਆ, ਉਹਨਾਂ ਨੂੰ ਮਿਲੂਗਾ ਛੇ ਸੌ ਨੱਬੇ ਰੁਪਏ ਦਾ ਇੱਕ ਸੂਟ ਜੀ। ਤੇ ਚਾਰ ਸੂਟ ਜਿਨ੍ਹਾਂ ਨੇ ਲੈਣੇ ਆ ਉਹਨਾਂ ਨੂੰ ਮਿਲਣੇ ਆ ਇਹ ਸਿਰਫ ਪੱਚੀ ਸੌ ਰੁਪਏ ਦੇ। ਆਹ ਦੂਸਰਾ ਡਿਜ਼ਾਈਨ ਆ ਜੀ। ਆਹ ਦੇਖੋ, ਇਹਦਾ ਵੀ ਉਦਾਂ ਹੀ ਸਟਾਈਲ ਬਣਿਆ ਹੋਇਆ ਜੀ। ਆਹ ਦੇਖੋ ਤੁਸੀਂ ਆ ਜੋ ਫੋਟੋ ਦੇ ਉੱਤੇ ਦੇਖ ਰਹੇ ਹੋ, ਇਸ ਤਰ੍ਹਾਂ ਹੀ ਸਟਾਈਲ ਬਣਿਆ ਹੋਇਆ ਜੀ। ਆਹ ਚੁੰਨੀ ਮਸਲੀਨ ਦੀ ਹੈ, ਟਾਈਜ਼ ਐਂਡ ਡਾਈ, ਛੇ ਕਲਰ ਆ ਜੀ। ਚਾਰ ਸੂਟ ਮਿਲਣੇ ਆ ਪੱਚੀ ਸੌ ਰੁਪਏ ਦੇ, ਇੱਕ ਸੂਟ ਮਿਲਣਾ ਛੇ ਸੌ ਨੱਬੇ ਰੁਪਏ ਦਾ। ਦੂਸਰਾ ਡਿਜ਼ਾਈਨ ਵੀ ਦਿਖਾ ਦੇ ਕੁਲਵਿੰਦਰ, ਖੋਲ ਦੇ ਪੁੱਤ ਇੱਕ ਪੀਸ। ਆਹ ਦੇਖੋ ਇਹ ਸੂਟ ਆ ਜੀ। ਕਲਰ ਦੇਖੋ ਕਿੰਨੇ ਸ਼ਾਨਦਾਰ ਆ ਜੀ। ਆਹ ਦੇਖੋ ਕਾਰਨਰ ਦੇ ਸਟਾਈਲ ਬਣੇ ਹੋਏ ਆ, ਟਾਈ ਪੱਟੀ ਲੱਗੀ ਹੋਈ ਆ, ਆਹ ਬਾਜੂ ਬਣੇ ਹੋਏ ਆ, ਛੇ ਕਲਰ ਆ ਜੀ। ਆਹ ਦੁਪੱਟਾ ਜੀ। ਚਾਰ ਸੂਟ ਮਿਲਣੇ ਆ ਪੱਚੀ ਸੌ ਰੁਪਏ ਦੇ, ਇੱਕ ਸੂਟ ਮਿਲਣਾ ਜੀ ਛੇ ਸੌ ਨੱਬੇ ਰੁਪਏ ਦਾ। ਆਉਣਾ ਤੁਸੀਂ ਕਿੱਥੇ ਆ? Jassi di hatti, bus stand, Morinda ਸ਼ਹਿਰ। ਇੱਕੋ ਇੱਕ ਦੁਕਾਨ ਆ ਕੱਪੜੇ ਦੀ ਹੋਲਸੇਲ ਦੀ, ਜਿੱਥੇ ਕੱਪੜਾ ਵਧੀਆ, ਸਸਤਾ ਤੇ ਨਵੇਂ ਡਿਜ਼ਾਈਨਾਂ ਦੇ ਅੰਦਰ ਆ ਜੀ। Jassi di hatti, Jassi di hatti, bus stand, Morinda ਸ਼ਹਿਰ।